ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੱਜਣ ਪਿਆਰਿਆਂ ਨੂੰ, ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਛੁੱਟੀ ਹੈ ਤੇ ਮੈਂ ਘਰੇ ਆ। ਹੁਣ ਮਾੜਾ ਅੱਧਾ ਤਿਆਰ ਹੋਇਆ ਮੈਂ, ਅੱਧਾ ਨਹੀਂ ਤਿਆਰ ਹੋਇਆ ਕਿਉਂਕਿ ਅੱਗ ਬੰਨਣੀ ਹੈ, ਮੈਂ ਨਹਾਤਾ ਧੋਤਾ ਵੀ ਹੈ ਨਹੀਂ। ਤੇ ਅੱਧੀ ਮੈਂ ਕਿਹਾ ਚੱਲ ਵਲੌਗ ਸ਼ੁਰੂ ਕਰ ਲੈਂਦੇ ਆ। ਰੋਲਾ ਬਹੁਤ ਪੈ ਰਿਹਾ, ਮਾਈਕ ਹੈ ਨਹੀਂ, ਮਾਈਕ ਦਾ ਮਾਈਕ ਦਾ ਬੜਾ ਪੰਗਾ। ਇੱਧਰ ਫਿਲਹਾਲ ਅੱਜ ਪੱਗਾਂ ਸਾਰੀਆਂ ਕੱਢੀਆਂ ਹੋਈਆਂ ਬਾਹਰ ਤੇ ਮੰਮੀ ਅੱਜ ਧੁਲਾਈ ਕਰਨ ਲੱਗੇ ਸਾਰੀਆਂ ਪੱਗਾਂ ਦੀ। ਆਹ ਹਾ ਹਾ, ਅੱਜ ਮਜ਼ਾ ਆਏਗਾ, ਸਾਰੀਆਂ ਪੱਗਾਂ ਧੋਤੀਆਂ ਜਾਣਗੀਆਂ। ਕਿੰਨਾ ਟਾਈਮ ਹੋ ਗਿਆ ਵੈਸੇ ਪੱਗਾਂ ਨੂੰ ਧੋਤੇ ਹੋਏ?
ਧੋਂਦੇ ਹੀ ਰਹੀਦਾ ਵਿੱਚ ਵਿੱਚ।
ਵਿੱਚ ਵਿੱਚ ਦੋ ਦੋ ਤਿੰਨ ਦਿਨ ਪੱਗਾਂ ਧੋ ਜਾਂਦੀਆਂ, ਯਾਨੀ ਇਕੱਠੀਆਂ ਨਹੀਂ ਸਾਰੀਆਂ ਦੀ ਵਾਰੀ ਆਂਦੀ। ਤੇ ਅੱਜ ਘੱਟੋ ਘੱਟ ਛੇ ਮਹੀਨੇ ਬਾਅਦ ਸਾਰੀਆਂ ਦੀ ਵਾਰੀ ਆਉਣ ਲੱਗੀ ਹੈ ਤੇ ਅੱਜ ਸਾਰੀਆਂ ਧੋ ਦੇਣੀਆਂ। ਤੇ ਮਨਪ੍ਰੀਤ ਕੌਰ ਜੀ ਇੱਧਰ ਤਿਆਰ ਸ਼ਿਆਰ ਹੋ ਕੇ ਬੈਠੇ ਨੇ ਤੇ ਇਹ ਕਹਿੰਦੇ ਕਿਧਰੇ ਜਾਣਾ, ਤੇ ਇਹ ਨਹੀਂ ਪਤਾ ਜਾਣਾ ਕਿੱਥੇ ਹੈ। ਤੇ ਫਿਲਹਾਲ ਰੋਟੀ ਰੂਟੀ ਬਣਾ ਕੇ ਖਾ ਰਹੀ ਹੈ।
ਕੋਲੋਂ ਹੀ।
ਤੇ ਨੰਨੂ ਸਾਡੀ ਗਈ ਹੋਈ ਹੈ ਸਕੂਲ, ਉਹਨੂੰ ਲੈਣ ਜਾਣਾ ਪਹਿਲਾਂ ਪਹਿਲਾਂ ਨੰਨੂ ਲੈ ਕੇ ਆਵਾਂਗੇ।
ਹੂੰ।
ਤੇ ਧੁੱਪ ਕਰਕੇ ਮਨਪ੍ਰੀਤ ਥੋੜਾ ਜਿਹਾ ਰੰਗ ਆਪਣਾ ਕਾਲਾ ਕਾਲਾ ਲੱਗ ਰਿਹਾ ਸਾਰਿਆਂ ਦਾ, ਸਭ ਦਾ, ਹੈਨਾ?
ਮੇਰਾ ਤੇ ਕੁਝ ਜ਼ਿਆਦਾ ਹੀ ਲੱਗਦਾ ਪਿਆ। ਸਹੀ ਗੱਲ ਹੈ।
ਚੱਲ ਕੋਈ ਗੱਲ ਨਹੀਂ। ਕਾਲੀ ਕੜਾਈ
ਰੋਟੀ ਖਾ ਕੇ ਤੇ ਨਹੀਂ ਡਾਕਟਰ ਤੋਂ ਦਵਾਈ ਲੈ ਆਣਾ।
ਦਵਾਈ ਲੈਣ ਜਾਣੀ ਪਹਿਲਾਂ ਯਾਰ, ਬੀਪੀ ਬੜਾ ਘਟਿਆ।
ਦਵਾਈ ਲੈ ਕੇ ਆਓ। ਹਾਂ,
ਮੈਂ ਸਵੇਰੇ ਇੱਕ ਖੁਰਾਕ ਮਿਲੀ ਸੀ ਮੈਨੂੰ ਸਫਾਈ ਕਰਦੀ ਨੂੰ ਮੇਰੀ ਜੀ, ਉਹ ਮੈਂ ਖਾ ਕੇ ਗਈ ਆ।
ਟੀਕਾ ਲਵਾਇਆ ਸਾਢੇ ਤਿੰਨ ਸੌ ਦਾ।
ਅੱਛਾ ਅੱਛਾ ਅੱਛਾ, ਚੱਲ ਹੁਣ ਫਿਰ ਲੈ ਆਉਂਦੇ ਆ ਦਵਾਈ, ਕੋਈ ਗੱਲ ਨਹੀਂ।
ਇੱਕ ਪਈ ਅਜੇ।
ਚੱਲ ਪਹਿਲਾਂ ਰੋਟੀ ਖਾ। ਕਾਲੀ ਕੜਾਈ ਯਾਦ ਆ ਜਾਂਦੀ ਜਦੋਂ ਵੀ ਯਾਦ ਆ ਨਾ ਕਾਲੀ ਕੜਾਈ, ਯਾਦ ਆ ਜਾਂਦਾ ਉਹੀ ਕਮੈਂਟ।
ਸਹੀ।
ਹਾਂਜੀ, ਤੇ ਹੁਣ ਬੈਠੇ ਸੀ ਤੇ ਪੁਰਾਣੀਆਂ ਗੱਲਾਂ ਮੰਮੀ ਯਾਦ ਕਰ ਰਹੇ ਸੀ ਆਪਣੇ ਟਾਈਮ ਦੀਆਂ, ਜਦੋਂ ਮੰਮੀ ਦਾ ਵਿਆਹ ਹੋਇਆ ਸੀ ਤੇ ਉਸ ਤੋਂ ਬਾਅਦ ਜਿਹੜੀ ਲਾਈਫ ਸੀ ਹੈ ਨਾ, ਤੇ ਉਹ ਸਾਰੀ ਅੱਜ ਯਾਦ ਕਰ ਰਹੇ ਸੀ ਤੇ ਇਮੋਸ਼ਨਲ ਹੋ ਰਹੇ ਸੀ ਯਾਦ ਕਰਕੇ।
ਵੀ ਅੱਜ ਮੰਗੇ ਦਾ ਜਨਮ ਦਿਨ ਹੈ ਨਾ, ਤੇ ਮੰਗੇ ਵਧਾਈਆਂ ਮੰਗੇ ਦੀ ਜਨਮ ਦਿਨ ਦੀਆਂ।
ਹਾਂ ਹਾਏ, ਭੂਆ ਦੇ ਮੁੰਡੇ ਦਾ ਜਨਮ ਦਿਨ ਆ, ਉਹ ਤਾਂ ਕਰਕੇ ਫਿਰ ਮੰਮੀ ਪੁਰਾਣੀਆਂ ਗੱਲਾਂ ਯਾਦ ਆ ਗਈਆਂ।
ਤੇ ਵੀ ਉਹ ਕਹਿੰਦੇ ਸੀ ਵੀ ਅਸੀਂ, ਹਾਂ, ਵੀ ਮੰਗੇ ਦੇ ਜਨਮ ਦਿਨ ਤੇ ਮੈਂ ਆਈ ਪਿੰਡੋਂ ਆਈ ਸੀ ਤੇ ਫਿਰ ਮੈਂ ਉਧਰ ਚਲੇ ਗਈ ਤੇ ਮੰਗਾ ਜਦੋਂ ਹੋਇਆ ਤੇ ਬੜਾ ਹੀ ਵੀ ਮੂਡ ਜਿਹਾ ਹੋਇਆ ਏਦਾਂ ਵੀ ਖੁਸ਼ੀ ਵੀ ਹੋਈ ਤੇ
ਹਾਂ, ਪਹਿਲਾਂ ਕੁੜੀਆਂ ਹੋਈਆਂ ਸੀ ਨਾ ਚਾਰ, ਹੈ ਨਾ?
ਐਵੇਂ ਨਾ ਬੋਲੋ ਵਿੱਚ।
ਹਾਂ, ਤੇ ਫਿਰ ਹਾਂ, ਹੋਰ ਕੀ, ਵੀ ਪਹਿਲਾਂ ਭੈਣ ਦੇ ਕੁੜੀਆਂ ਹੋਈਆਂ ਸੀ ਚਾਰ ਤੇ ਏਦਾਂ ਹੋਇਆ ਵੀ ਕੋਈ ਜਿਵੇਂ ਕਿਸੇ ਉਹਨਾਂ ਨੂੰ ਮਿਹਣੇ ਮੂਹਣੇ ਵੀ ਮਾਰੇ ਹਨਾ।
ਚਾਰ ਕੁੜੀਆਂ ਹੋ ਗਈਆਂ ਨਾ ਵੇ। ਹਾਂ, ਮਿਹਣੇ ਮਾਰਦੇ ਸੀ ਨਾ ਲੋਕ, ਮੇਨ ਗੱਲ ਇਹ ਹੁੰਦੀ, ਹੋਰ ਨਹੀਂ
ਤੇ
ਹੂੰ।
ਗੱਲ ਹੁੰਦੀ।
ਵੀ ਉਹਦਾ ਮੁੰਡਾ ਸੀ ਦੇਵਰ ਦਾ ਤੇ ਉਹਨੇ ਚੁੱਕਿਆ ਤਾਂ ਖੋਹ ਲਿਆ।
ਹਾਂ, ਖੋ ਲਿਆ, ਸਹੀ ਗੱਲ।
ਏਦਾਂ ਸੀ ਨਾ।
ਲੋਕਾਂ ਦੀਆਂ ਗੱਲਾਂ ਚੁੱਭਦੀਆਂ ਹੁੰਦੀਆਂ ਵੀ ਜਿਵੇਂ ਹੁਣ ਆਪਣਾ ਧੀ ਹੈ, ਭਾਵੇਂ ਪੁੱਤਰ ਹੈ, ਭਾਵੇਂ ਧੀਆਂ ਚਾਰ ਮੈਂ ਕਿਉਂ ਨਾ ਹੋਣ, ਆਪਣੀਆਂ ਹੁੰਦੀਆਂ ਨੇ ਤੇ ਉਹਨੂੰ ਪਿਆਰ ਬੰਦਾ ਕਰਦਾ ਹੀ ਹੈ। ਤੇ ਪ੍ਰੋਬਲਮ ਉੱਥੇ ਹੋ ਜਾਂਦੀ ਜਦੋਂ ਲੋਕੀ ਤਾਨੇ ਮਿਹਣੇ ਮਾਰਨ ਲੱਗਦੇ, ਇਹਦੇ ਤੇ ਧੀਆਂ, ਇਹਦੇ ਤੇ ਪੁੱਤ ਨਹੀਂ ਹੈਗਾ, ਇਹਨੂੰ ਲੋਕਾਂ ਲੋਕਾਂ ਦੇ ਤਾਨੇ ਮਿਹਣੇ ਤੰਗ ਕਰਦੇ ਨੇ, ਤਾਨੇ ਮਿਹਣੇ ਉੱਦਾਂ ਤਾਂ ਨਹੀਂ ਕਦੀ ਕੋਈ ਤੰਗ ਹੁੰਦਾ।
ਹਾਂ। ਤਾਂ ਹਾਂ।
ਤੇ ਤਾਂ ਕਰਕੇ ਫਿਰ
ਹੂੰ।
ਵੀ ਫਿਰ ਮੰਗੇ ਦਾ ਜਨਮ ਦਿਨ ਜਦੋਂ ਹੋਇਆ ਤੇ ਇੰਨਾ ਵੀ ਸਾਰੇ ਖੁਸ਼ ਵੀ ਸੀ ਤੇ ਮੂਡ ਵੀ ਏਦਾਂ ਜੇ ਆ- ਆ- ਅੱਖਾਂ ਤੋਂ ਅੱਥਰੂ ਵੀ ਆਏ, ਖੁਸ਼ੀ ਇੰਨੀ ਹੋਈ।
ਹਾਂ, ਅਥਰੂ ਆਏ। ਹਾਂ, ਖੁਸ਼ੀ ਹੋਈ, ਸਹੀ ਗੱਲ ਹੈ। ਸਾਰੇ ਵੀ ਰੋਣ ਲੱਗ ਪਏ ਸੀਗੇ। ਇਹੀ ਹੁੰਦਾ ਫਿਰ, ਏਦਾਂ ਹੀ ਹੁੰਦਾ ਫਿਰ ਜਦੋਂ, ਸਹੀ ਗੱਲ ਹੈ, ਮ- ਬੰਦੇ ਦਾ ਮਨ ਏਦਾਂ ਹੋ ਜਾਂਦਾ ਨਾ, ਖਰਾਬ ਹੋ ਜਾਂਦਾ ਖੁਸ਼ੀ ਨਾਲ।
ਹਾਂ ਹਾਂ।
ਮ- ਮਨ ਖਰਾਬ ਨਹੀਂ ਹੁੰਦਾ, ਖੁਸ਼ੀ ਨਾਲ ਮਨ ਭਰ ਜਾਂਦਾ।
ਪਹਿਲਾਂ ਪੰਜ ਹਾਂ, ਪਹਿਲਾਂ ਉਹ ਤੋਂ ਪੰਜ ਦਿਨ ਰਿੱਕੀ ਦਾ ਜਨਮ ਦਿਨ ਜਨਮ ਹੋਇਆ, ਫਿਰ ਪੰਜ ਦਿਨ ਬਾਅਦ ਇਹਦਾ ਹੋਇਆ ਹਨਾ, ਮੰਗੇ ਦਾ।
ਹਾਂ, ਰਿੱਕੀ। ਹਾਂ, ਰਿੱਕੀ ਪੰਜ ਦਿਨ ਵੱਡਾ ਹੈ ਨਾ।
ਪੈ- ਪੰਜ ਦਿਨ ਵੱਡਾ ਰਿੱਕੀ, ਹਾਂ।
ਹਾਂ, ਮੰਮੀ ਉਹ ਵੀ ਗੱਲ ਦੱਸਦੇ ਵੀ ਪਹਿਲਾਂ ਉੱਥੇ ਸਾਡੇ ਪਿੰਡ ਪਿੰਡ ਹੋਇਆ ਸੀ ਰਿੱਕੀ, ਹੈ ਨਾ, ਹੈ ਨਾ, ਤੇ ਉਸ ਤੋਂ ਬਾਅਦ ਮੰਮੀ ਉੱਥੇ ਰਹੇ ਪੰਜ ਦਿਨ, ਤੇ ਉਸ ਤੋਂ ਬਾਅਦ ਫਿਰ ਨਾਲ ਹੀ ਮੰਗੇ ਦਾ ਸੁਨੇਹਾ ਆ ਗਿਆ, ਮੰਗਾ
ਹਾਂ, ਤਾਏ ਦੇ। ਹਾਂ, ਮੰਗੇ ਵਾਰੀ ਆ ਗਏ।
ਭੂਆ ਦਾ ਮੁੰਡਾ, ਫਿਰ ਉੱਧਰ ਚਲੇ ਗਏ ਆ ਕੇ ਉੱਥੋਂ ਉੱਥੋਂ ਪਿੰਡੋਂ ਆ ਕੇ।
ਹਾਂ। ਹੋਰ।
ਤੇ ਕਾਫੀ ਟਾਈਮ ਦੇ ਗੱਲਾਂ ਕਰ ਰਹੇ, ਮੈਂ ਰਿਕਾਰਡ ਨਹੀਂ ਕੀਤੀਆਂ ਸਾਰੀਆਂ। ਤੇ ਫਿਲਹਾਲ ਹੁਣ ਪਹਿਲਾਂ ਨੰਨੂ ਨੂੰ ਲੈ ਕੇ ਆਈਏ ਜਾ ਕੇ, ਨੰਨੂ ਦੀ ਛੁੱਟੀ ਦਾ ਟਾਈਮ ਆ ਗਿਆ।
ਤੇ ਹੁਣ ਉਹਨੂੰ ਕੁਛ ਯਾਦ ਨਾ ਕਰਾਇਆ, ਅਗਲੀ ਕਹਿੰਦੀ ਮੈਂ ਮੋਲ ਜਾਣਾ ਹੈ।
ਆ ਮੋਲ ਦਾ ਰੋਲਾ ਪਾਇਆ ਹੋਇਆ ਉਹਨੇ।
ਘੁੰਮਣ ਜਾਣਾ ਹੈ, ਕਹਿੰਦੀ ਮੈਂ ਮੋਲ, ਮੈਨੂੰ ਲੈ ਕੇ ਨਹੀਂ ਗਏ।
ਮੈਂ ਕਿਹਾ ਗੁਰਦੁਆਰੇ, ਕਹਿੰਦੀ ਮੈਂ ਨੀ ਗੁਰਦ ਗੁਰਦੁਆਰੇ ਜਾਣਾ, ਮੈਂ ਤੇ ਮਾਲ 'ਚ ਜਾਣਾ।
ਕਹਿੰਦੀ ਮੈਂ ਨਹੀਂ ਗੁਰਦੁਆਰੇ ਜਾਣਾ, ਮੋਲ ਲੈ ਕੇ ਚੱਲੋ।
ਹਾਂ।
ਹੋਰ ਜਵਾਕ ਵਿਗੜੇ ਪਏ ਆ ਇਹਦੇ। ਲੋ ਜੀ, ਸਾਡਾ ਕੁੱਦੂ ਆ ਚੁੱਕਾ ਘਰੇ ਤੇ ਬੈਗ ਦੇ ਵਿੱਚੋਂ ਕੀ ਦੇਖ ਰਿਹਾ ਹੈ? ਆਹ ਕੀ ਦੇਖ ਰਿਹਾ? ਇਹ ਕਿਤੇ ਵੱਜਣੀ ਕਿੱਥੋਂ ਹੈ? ਅੱਛਾ,
ਕੀ ਕੀ ਪੁੱਠੀਆਂ ਪੁੱਠੀਆਂ ਚੀਜ਼ਾਂ ਲੈਂਦਾ ਰਹਿੰਦਾ ਹੈ।
ਤਾਂ ਕਹਿ ਬਸ ਇਹੀ ਸੀ। ਅੱਛਾ,
ਤੁਹਾਡਾ ਨਵੇਂ ਬਲੌਗ 'ਚ ਸਵਾਗਤ ਹੈ। ਅੱਜ ਮੈਂ ਸਕੂਲੋਂ ਆਇਆ ਤੇ ਅਹ, ਪੈਸੇ ਮਿਲਣ ਫਿਰ ਅਸੀਂ ਬਾਅਦ ਕੱਲ ਨਾ ਹਾਈਬੂਸਾ ਵੀ ਲੈ ਕੇ ਜਾ- ਜਾ ਅਹ, ਲੈਣ ਜਾਣਾ ਔਰ ਮੈਂ ਬੋਲਦਾ ਪਿਆ ਕਦੋਂ ਦਾ ਪਾਪਾ ਜੀ ਹਾਈਬੂਸਾ ਲੈਣ ਚਲੋ, ਪਰ ਪਾਪਾ ਜਾਣ ਕਿੰਨੇ ਲੱਗਦੇ।
ਉਹ ਤਾਂ ਪਤਾ ਕਿੰਨੇ ਲੱਖ ਦੀ ਹੈ? ਪਤਾ ਕਿੰਨੇ ਲੱਖ ਦੀ ਹੈ? ਵੀਹ ਪੱਚੀ ਲੱਖ ਦੀ ਹੈ ਹਾਇਆਬੂਸਾ। ਵੀਹ ਪੱਚੀ ਲੱਖ ਪਤਾ ਕਿੰਨਾ ਹੁੰਦਾ ਹੈ? ਕਿੰਨਾ ਹੁੰਦਾ? ਹਾਂ, ਬਹੁਤ ਜ਼ਿਆਦਾ ਹੁੰਦਾ ਹੈ।
ਦਾ-
ਲਵਾਂਗੇ, ਲਵਾਂਗੇ, ਹਾਇਆਬੂਸਾ ਵੀ ਲਵਾਂਗੇ। ਹੋਰ ਅੱਗੇ?
ਦਾਦੀ ਨੇ ਵੀ।
ਔਰ ਦਾਦੀ ਨੇ ਫਰੈਂਚ ਫਰਾਈਜ਼ ਭੇਜੇ ਸੀ।
ਓਕੇ,
ਮੈਂ- ਫਿਰ ਤੁਹਾਡੇ ਸਬਸਕ੍ਰਾਈਬ ਵੀ ਬੋਲਣਗੇ, ਮੈਨੂੰ ਵੀ ਦੇ।
ਅੱਛਾ, ਸਬਸਕ੍ਰਾਈਬਰ ਮੈਨੂੰ ਵੀ, ਸਾਨੂੰ ਨਹੀਂ ਦਿੱਤਾ। ਓਹੋ, ਚੱਲ ਕੋਈ ਗੱਲ ਨਹੀਂ। ਅੱਗੇ
ਅੱਗੇ ਅਸੀਂ ਹੁਣ ਚੱਲੇ ਆ ਮੋਲ ਚ ਤਿਆਰ ਸ- ਤਿਆਰ ਸ਼ੂਰ ਹੋ ਕੇ
ਕਿੰਨੇ ਕਿਹਾ? ਕਿੰਨੇ ਕਿਹਾ ਤੇ ਹੱਥ ਰੋ ਕੇ ਮੋਲ ਚੱਲੇ ਆ?
ਚੱਲੇ ਆ ਉਹਨੇ।
ਕਿੰਨੇ ਕਿਹਾ ਤੈਨੂੰ?
ਨਾਲ ਮੈਂ ਮੰਮੀ ਪਾਪਾ ਵਾਸਤੇ ਇੱਕ ਵਧੀਆ ਜਿਹੀ ਇੱਕ ਫਰੋਕ ਸਿਲੈਕਟ ਕਰੂੰਗਾ ਔਰ ਆਪਣੀ ਚੀਜ਼ਾਂ ਬਾਅਦ ਚੋਂ ਲੂੰਗਾ, ਪਹਿਲਾਂ ਇਹਨਾਂ ਦੀ ਚੀਜ਼ਾਂ ਦੇਖ ਲਓ।
ਅੱਛਾ, ਵੇ ਲੋ, ਪਤਾ ਕੀ ਕਹਿ ਰਹੀ ਹੈ? ਸਮਝ ਆ ਗਈ?
ਕੀ ਕਿਹਾ ਉਹਨੇ? ਕਹਿੰਦੀ ਆਪਣੀਆਂ ਚੀਜ਼ਾਂ ਨਹੀਂ ਲਊ, ਆਪਣੀਆਂ ਚੀਜ਼ਾਂ ਲਊਂਗਾ, ਹਾਂ ਮੰਮੀ ਪਾਪਾ ਦੀਆਂ ਪਹਿਲਾਂ
ਬਾਅਦ ਚੋਂ ਲਵਾਂਗੀ ਕਹਿੰਦੀ।
ਇਹ ਇਹ ਚਾਲ ਇਹਦੀ ਤਗੜੀ ਹੋ
ਲਵਾਂਗਾ। ਇਹ ਸਾਨੂੰ ਚਾਲ ਹੈ ਨਾ ਬਲੈਕ, ਇਹ ਸਾਨੂੰ ਹਾਂ ਬਲੈਕਮੇਲ ਕਰਕੇ ਫਸਾ ਕੇ ਜਾਲ ਵਿੱਚ ਤੇ ਲੈ ਕੇ ਜਾਂਦੀ ਮਾਲ, ਤੇ ਉੱਥੇ ਸਾਡੀ ਲਾਂਦੀ ਛਿੱਲ, ਠੀਕ ਹੈ ਨਾ।
ਬਲੈਕ ਲੈ।
ਉੱਥੇ ਜਾ ਕੇ ਕਹਿੰਦੀ ਪਾਪਾ ਮੈਂ ਕੁਛ ਨਹੀਂ ਮੰਗੂਗਾ, ਮੈਨੂੰ ਬਾਹਰੋਂ ਹੀ ਖਵਾ ਦਿਓ। ਫਿਰ ਉੱਥੇ ਜਾ ਕੇ ਫਿਰ ਮੰਗਦੀ ਪੰਦਰਾਂ ਪੰਦਰਾਂ ਸੌ ਦੀ ਫੂਡ ਹੁੰਦਾ, ਹੋਰ ਲੇਟਣ ਲੱਗ ਪੈਂਦੀ।
ਲਿਟਦੀ ਫਿਰ ਥੱਲੇ। ਇਹ ਵੀਹ ਰੁਪਏ ਦੀ ਪੇਸਟਰੀ ਢਾਈ ਤਿੰਨ ਸੌ ਰੁਪਏ ਦੀ ਲੈ ਕੇ ਦਿੱਤੀ ਸਾਨੂੰ।
ਹਾਂ ਦੋ ਸੌ ਅੱਸੀ ਰੁਪਏ ਦੀ, ਦੋ ਸੌ ਅੱਸੀ ਰੁਪਏ ਦੀ ਵੈਲਵਟ।
ਮੈਨੂੰ ਤੇ ਉਹ ਹੀ ਨਹੀਂ ਭੁੱਲਦੀ ਅਜੇ ਤੱਕ।
ਓ
ਮੈਨੂੰ ਉਹ ਨਹੀਂ ਭੁੱਲਦੀ ਐਨੀ ਇੱਕ ਪੇਸਟਰੀ।
ਹਾਂ ਹੋਰ ਉਹ ਇੱਥੋਂ ਤੀਹ ਰੁਪਏ ਦੀ ਮਸੀ ਮਿਲ ਜਾਂਦੀ ਵੈਲਵਟ ਦੀ,
ਇੱਥੋਂ ਪੰਜ ਰੁਪਏ ਦੇ ਪੋਪਕੋਰਨ ਲੈਣੇ, ਉੱਥੋਂ ਕਿੰਨੇ ਦੇ ਲਏ ਸੀ? ਤਿੰਨ ਸੌ ਸੱਤਰ ਦੇ, ਸੱਤਰ ਪਝੱਤਰ ਦੇ।
ਤਿੰਨ ਸੌ ਪਝੱਤਰ ਪਝੱਤਰ ਰੁਪਏ ਦੇ। ਹਾਂ ਆਹੋ ਹੈਂ।
ਪੰਜ ਰੁਪਏ ਦੇ ਲੈ ਲੈਣੇ ਅਸੀਂ ਇੱਥੋਂ।
ਨਹੀਂ ਉਹ ਵੈਲਵਟ ਮੈਂ ਉੱਥੋਂ ਪੁੱਛਣ ਗਿਆ ਸੀ, ਮੈਂ ਕਿੰਨੇ ਦੀ, ਕਹਿੰਦਾ ਤੀਹ ਰੁਪਏ ਦੀ, ਠੀਕ ਹੈ, ਤੇ ਉੱਥੇ ਦੋ ਸੌ ਅੱਸੀ ਰੁਪਏ ਦੀ।
ਓ ਪ- ਜੇ ਤੁਹਾਨੂੰ ਵੀ ਜਾਣਾ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਕੇ ਜ਼ਰੂਰ ਬਤਾਣਾ ਸੀ ਅਸੀਂ ਕੀ ਕੀ ਲਵਾਂਗੇ
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਬਹੁਤ ਵਧੀਆ, ਏਦਾਂ ਹੀ।
ਨਨੂ ਅੱਜ ਮਿੰ ਨਨੂ
ਔਰ ਸਬਸਕ੍ਰਾਈਬ ਕਰਨਾ।
ਹਾਂ ਸਬਸਕ੍ਰਾਈਬ।
ਅੱਜ ਨਿਮਰਤ ਦੀਦੀ ਦਾ ਹੈਪੀ ਬਰਥਡੇ ਕਰਦੇ, ਹੈਪੀ ਬਰਥਡੇ ਨਿਮਰਤ ਦੀਦੀ ਨੂੰ।
ਨਿਮਰਤ ਦਾ ਹੈਪੀ ਬਰਥਡੇ ਹੈ।
ਹਾਂ ਕਰ ਦੇ ਨਨੂ ਕਰ।
ਚੰਨੀ ਨੀ ਨਿਮਰਤ ਨੂੰ ਹੈਪੀ ਬਰਥਡੇ ਕਰ ਦੇ, ਕਿ ਹੈਪੀ ਬਰਥਡੇ ਦੀਦੀ, ਨਿਮਰਤ ਦੀਦੀ ਕਰ ਦੇ।
ਹੈਪੀ ਬਰਥਡੇ ਨਿਮਰਤ ਦੀਦੀ।
ਅੱਗੇ
ਅੱਗੇ
ਸ਼ਰਮਾ ਗਈ, ਵੱਜ ਗਈ। ਹਾਂਜੀ ਤੇ ਦਿਨ ਸਟਾਰਟ ਹੁੰਦਾ ਤੇ ਸੋਚੀਦਾ ਵੀ ਹੈ ਨਾ, ਮਤਲਬ ਦਿਨ ਸਟਾਰਟ ਹੋਣ ਤੋਂ ਪਹਿਲਾਂ ਵੀ ਸੋਚੀਦਾ ਵੀ ਆਹ ਕਰਾਂਗੇ ਉਹ ਕਰਾਂਗੇ ਹੈ ਨਾ, ਅੱਜ ਛੁੱਟੀ ਆ ਜਾਏ ਕਰ ਲਾਂਗੇ ਉਹ ਕਰ ਲਾਂਗੇ। ਤੁਸੀਂ ਮੰਨੋਗੇ ਇੱਕ ਵੀ ਕੰਮ ਨਹੀਂ ਹੋਇਆ, ਇੱਕ ਵੀ ਕੰਮ ਸਵੇਰ ਦਾ ਇੱਕ ਵੀ ਕੰਮ ਨਹੀਂ। ਬਸ ਮੈਂ ਬਸ ਘੁੰਮੀ ਜਾ ਰਿਹਾ ਬਾਈਕ ਤੇ, ਕਦੀ ਇੱਧਰ ਕਦੀ ਉੱਧਰ, ਕਦੀ ਇਹ ਕਰ ਲਿਆ ਉਹ ਕਰ ਲਿਆ, ਨੰਨੂ ਰੋਟੀ ਦਿਆ, ਨੰਨੂ ਲਿਆ ਹੈ, ਕਦੀ ਕੋਈ ਸਮਾਨ ਲਿਆ, ਕਦੀ ਕੁਛ ਕਰ ਲਿਆ ਹੈ।
ਬਸ ਤੁਸੀਂ ਲਾਈਕ ਨਹੀਂ ਕਰਦੇ,
ਹਾਂ ਬਸ ਲਾਈਕ ਲਾਈਕ ਕਰ ਦਿਆ ਕਰੋ।
ਬਸ ਥੋੜੇ ਬਹੁਤ ਕਰ ਦਿੰਦੇ ਹੋ।
ਹਾਂ ਕਮੈਂਟ ਨਹੀਂ ਕਰਦੇ ਪੁੱਤ,
ਹਮ
ਕਹਿ ਕਮੈਂਟ ਕਰਿਆ ਕਰੋ ਪਲੀਜ਼।
ਕਮੈਂਟ ਕਰਿਆ ਕਰੋ ਪਲੀਜ਼।
ਹਾਂ ਸਹੀ ਗੱਲ, ਆਪਣੇ ਆਪ ਦੇਖ ਲਓ ਕਹਿੰਦੀ ਹੈ ਨੰਨੂ ਵੀ ਤੁਸੀਂ ਕਰਦੇ ਨਹੀਂ, ਸਹੀ ਗੱਲ ਹੈ। ਉਹਨੂੰ ਪਤਾ ਲੱਗਦਾ ਨਾ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਉਹਨੂੰ ਪਤਾ ਲੱਗਦਾ ਵੀ ਨਹੀਂ ਕਰਦੇ ਆਏ ਕਮੈਂਟ ਕਮੈਂਟ, ਤਾਂ ਕਰਕੇ।
ਤੁਸੀਂ ਸਬਸਕ੍ਰਾਈਬ ਬਸ ਘੱਟ ਕਰਦਾ ਅਸੀਂ ਤਾਂ ਹੀ ਥੋੜਾ ਜਿਹਾ ਵਲੋਗ ਬਣਾਉਂਦੇ ਹਾਂ।
ਹਾਂ ਤਾਂ ਹੀ ਅਸੀਂ ਛੋਟਾ ਵਲੋਗ ਬਣਾਉਂਦੇ ਆ, ਸਹੀ ਗੱਲ ਹੈ ਨਾ ਨੰਨੇ। ਤੇ ਹੁਣ ਕੰਮ ਕਰਨ ਵਾਲੇ ਕਈ ਹੈ, ਇੱਕ ਤਾਂ ਏਸੀ ਦੀ ਸਰਵਿਸ ਕਰਾਣੀ ਹੈ, ਇਹ ਗੱਡੀ ਧਵਾਣੀ ਹੈ, ਠੀਕ ਹੈ। ਉਸ ਤੋਂ ਬਾਅਦ ਮੈਂ ਸੋਚਿਆ ਜੀ ਚੱਲ ਮੋਟਰਸਾਈਕਲ ਵੀ ਆਪਣਾ ਧੋ ਲਾਂਗੇ, ਠੀਕ ਹੈ। ਬਾਕੀ ਇਹ ਗੱਲ
ਪਰ ਕਰਨਾ ਤੁਸੀਂ ਕੁਛ ਨਹੀਂ ਹੈਗਾ ਵੀਡੀਓ।
ਕਰ ਹੀ ਆ ਬੰਦ ਪਾਣੀ, ਪਾਣੀ ਬੰਦ ਕਰ ਆ।
ਕਰਨਾ ਕੁਛ ਨਹੀਂ, ਉੱਪਰ ਦਰਵਾਜ਼ਾ ਇੱਕ ਟੁੱਟਾ ਪਿਆ, ਉਹ ਦਰਵਾਜ਼ੇ
ਬੰਦ ਕਰਾਂ?
ਭਰ ਗਈ ਟੈਂਕੀ।
ਉੱਪਰ ਨਾ ਇੱਕ ਕਮਰਾ, ਉੱਪਰ ਇੱਕ ਕਮਰਾ ਸਟੋਰ ਵਾਲਾ, ਤੇ ਉਹਦਾ ਦਰਵਾਜ਼ਾ ਟੁੱਟਾ ਪਿਆ, ਤੇ ਮੈਂ ਸੋਚਦਾ ਸੀ ਵੀ ਉਹਦਾ ਦਰਵਾਜ਼ਾ ਪਤਾ ਕਰਕੇ ਆਵਾਂ, ਉਹ ਵੀ ਨਹੀਂ ਜਾ ਹੁੰਦਾ। ਬਸ ਇੰਨੀ ਜ਼ਿਆਦਾ ਸੁਸਤੀ ਪਈ ਹੁੰਦੀ ਨਾ, ਦਿਨ ਵੀ ਅੱਧਾ ਦੇ ਆ ਗਏ ਸੁਸਤੀ ਵਾਲੇ ਬਿਲਕੁਲ ਗਰਮੀ।
ਅੱਧਾ ਗੇੜਾ ਦੇਵੀਂ।
ਅਸੀਂ ਚੱਲੇ ਆ ਸਮਾਨ ਜਿਹਾ ਲੈਣ ਵਾਸਤੇ, ਕਿਉਂਕਿ ਅੱਜ ਅਸੀਂ ਸੋਚਿਆ ਵੀ ਅੱਜ ਬਣਾਵਾਂਗੇ ਰੈਸਿਪੀ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਟ ਮੈਂ ਸੋਚਦਾ ਵੀ ਉਹ ਜਿਹੜੀ ਰੈਸਪੀ ਵਾਲੀ ਵੀਡੀਓ ਆ ਉਹ ਅਲੱਗ ਪਾਵਾਂਗੇ ਆਪਾਂ, ਸ਼ਾਇਦ ਇਹਦੇ ਵਿੱਚ ਮੈਂ ਨਾ ਪਾਵਾਂ, ਥੋੜੀ ਬਹੁਤੀ ਥੋੜਾ ਬਹੁਤਾ ਪਾਵਾਂਗੇ, ਪਰ ਪ੍ਰੋਪਰ ਇੱਕ ਵੀਡੀਓ ਬਣਾਵਾਂਗੇ ਰੈਸਪੀ ਦੀ।
ਉਹ ਤੁਹਾਡੇ ਨਾਲ ਆਪਾਂ ਅਲੱਗ ਤੋਂ ਸ਼ੇਅਰ ਕਰਾਂਗੇ। ਤੇ ਫਿਲਹਾਲ ਮੈਂ ਤੇ ਮਨਪ੍ਰੀਤ ਚੱਲੇ ਹਾਂ ਸਮਾਨ ਲੈਣ ਵਾਸਤੇ, ਤੇ ਫਟਾਫਟ ਲੈ ਕੇ ਆਨੇ ਆ ਕਿਉਂਕਿ ਟਾਈਮ ਵੀ ਬਹੁਤ ਹੋ ਗਿਆ ਤੇ ਵੀਡੀਓ ਵੀ ਪਾਣੀ ਆ ਅੱਜ ਦੀ, ਠੀਕ ਹੈ ਜੀ। ਤੇ ਜਾ ਕੇ ਤੇ ਵਾਪਸ ਆਨੇ ਆ, ਠੀਕ ਹੈ। ਲੋ ਜੀ, ਇੱਥੇ ਆਏ ਆ ਆਪਾਂ ਸਮਾਨ ਲੈਣ ਵਾਸਤੇ, ਇੱਥੋਂ ਹੀ ਆਪਾਂ ਸੌਦਾ ਸੁਦਾ ਲਈਦਾ ਸਾਰਾ, ਤੇ ਹੁਣ ਸਮਾਨ ਇੱਥੋਂ ਲੈ ਰਹੇ ਆ ਥੋੜਾ ਜਿਹਾ। ਹੁਣ ਅਸੀਂ ਘਰ ਆ ਚੁੱਕੇ ਆ, ਧੁੱਪ ਬਹੁਤ ਜ਼ਿਆਦਾ, ਗਰਮੀ ਬਹੁਤ ਜ਼ਿਆਦਾ ਬਾਹਰ, ਤੇ ਸਮਾਨ ਆਪਾਂ ਲੈ ਆਂਦਾ। ਮੈਂ ਤੁਹਾਨੂੰ ਦਿਖਾਨਾ, ਆਹ ਦੇਖੋ, ਆਹ ਸਮਾਨ ਲਿਆਂਦਾ, ਠੀਕ ਹੈ ਜੀ। ਤੇ ਇੰਨਾ ਕੁ ਸਮਾਨ ਹੀ ਦੇ ਲਓ ਪੰਜ ਛੇ ਸੌ ਰੁਪਏ ਦਾ ਆ ਗਿਆ। ਰੈਸਪੀ ਬਣਾਣੀ ਤੇ ਪੰਜ ਛੇ ਸੌ ਰੁਪਇਆ ਉੱਡਿਆ ਸਮਝੋ, ਹੈ ਨਾ, ਹਜ਼ਾਰ ਰੁਪਇਆ ਆਰਾਮ ਨਾਲ ਉੱਡ ਜਾਂਦਾ ਜੇ ਆਪਾਂ ਜ਼ਿਆਦਾ ਤਗੜੀ ਰੈਸਪੀ ਬਣਾਉਣੀ ਹੋਵੇ। ਤੇ ਇਹ ਰੈਸਪੀ ਬਣਾਉਣੀ ਆ ਆਪਾਂ, ਤੇ ਇਹ ਵੀ ਮੇਰੇ ਹਿਸਾਬ ਨਾਲ ਤਾਂ ਤਗੜੀ ਹੋਈ ਹੈ, ਠੀਕ ਹੈ ਜੀ। ਤੇ ਬਾਕੀ ਜਦੋਂ ਬਣੇਗੀ ਫੇਰ ਤੁਸੀਂ ਦੇਖਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ। ਹੁਣ ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਨਵੇਂ ਹੋ ਚੈਨਲ ਤੇ, ਠੀਕ ਹੈ ਜੀ, ਤੇ ਲਾਈਕ ਕਰ ਦਿਓ ਫਟਾਫਟ ਵੀਡੀਓ ਨੂੰ, ਠੀਕ ਹੈ। ਤੇ ਮਨਪ੍ਰੀਤ ਤਾਂ ਥੱਕ ਗਈ, ਕਹਿੰਦੀ ਤੁਸੀਂ ਮੇਰਾ ਰੰਗ ਕਾਲਾ ਕਰਾ ਦੇਣਾ ਬਾਹਰ ਘੁਮਾ ਘੁਮਾ ਕੇ। ਤੇ ਇੱਧਰ ਦੇਖੋ, ਆਪਾਂ ਨਾ ਆਪਾਂ ਨੂੰ ਕੋਈ ਕੰਮ ਨਹੀਂ, ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਆ ਲੈ, ਆਹ ਦੇਖੋ, ਆਹ ਦੇਖੋ, ਆ ਆ ਬੱਚਿਆਂ ਦੇ ਇੰਨੇ ਮਾੜੇ ਹਾਲ ਹੈ ਨਾ ਅੱਜ ਕੱਲ੍ਹ ਦੇ ਬੱਚਿਆਂ ਦੇ। ਛੱਡ ਦੇ ਕਾਕਾ, ਛੱਡ ਦੇ ਫੋਨ। ਹੈਲੋ, ਇੱਧਰ ਦੇਖੋ ਵੀਡੀਓ ਬਣ ਰਹੀ ਹੈ,
ਬਸ ਚਾ ਚਾ
ਕਾਹਦੇ ਚ?
ਵਲੌਗ ਬਣ ਰਿਹਾ, ਬਣਾ ਬਣਾ ਵਲੌਗ।
ਹੁਣ ਅਸੀਂ ਰੈਸਪੀ ਬਣਾਉਣ ਲੱਗਿਆ ਪਾਉ ਭਾਜੀ। ਹੁਣ ਅਸੀਂ ਰੈਸਪੀ ਬਣਾਉਣ ਲੱਗਿਆ। ਪਹਿਲਾਂ ਮੰਮਾ ਸਭ ਤੋਂ ਪਹਿਲਾਂ ਤੇ ਸਭ ਕੁਝ ਲੈ ਕੇ ਆ ਗਏ ਸਮਾਨ। ਆ ਦੇਖੋ, ਸਭ ਕੁਝ ਲੈ ਕੇ ਆ ਗਏ।
ਅੱਛਾ ਠੀਕ ਹੈ,
ਨਾਲ ਅਸੀਂ ਹੁਣ ਬਸ ਬਣਾਉਣ ਲੱਗੇ। ਹੁਣ ਮੰਮਾ ਕੱਟਣ ਲੱਗੀ ਹੈ।
ਕੀ ਕੱਟਣ ਲੱਗੀ? ਕੀ ਕੱਟਣ ਲੱਗੀ ਮੰਮਾ?
ਤੇ ਹੁਣ ਅਸੀਂ ਹੁਣ ਅਸੀਂ ਨਾ ਪਹਿਲਾਂ ਸਭ ਤੋਂ ਪਹਿਲਾਂ ਨਾ ਅਸੀਂ ਕਰਾਂਗੇ ਕੁਛ ਐਸਾ, ਸਭ ਕੁਛ ਪਾ ਦਾਂਗੇ ਤੜਕੇ ਦੇ ਵਿੱਚ, ਫਿਰ ਉਹ 'ਚ ਥੋੜਾ ਪਾਓ ਭਾਜੀ ਚ ਪਾ ਦਾਂਗੇ ਸਭ ਕੁਛ ਸਮਾਨ। ਅਸੀਂ ਫੋਨ 'ਚ ਦੇਖਿਆ, ਮੈਨੂੰ ਫੋਨ ਹੀ ਨਹੀਂ ਦਿੰਦੇ ਪਏ ਸੀ। ਫਿਰ ਅ- ਅਸੀਂ ਸੋਚਿਆ ਚੱਲ ਰੈਸਪੀ ਬਣਾ ਲਈਏ ਪਾਓ ਭਾਜੀ। ਫਿਰ ਅਸੀਂ ਮੈਂ ਬੋਲਿਆ ਵੀ ਰੈਸਪੀ ਬਣਾ ਲਓ, ਪਰ ਮੈਂ ਪਾਓ ਭਾਜੀ ਤੇ ਗਿਆ। ਹੁਣ ਮੈਂ ਪਾਓ ਭਾਜੀ ਬਣਾਉਣ ਲੱਗਾ ਮੰਮਾ।
ਪਾਓ ਭਾਜੀ ਬਣਾਉਣ ਲੱਗੇ? ਅਸੀਂ ਤਾਂ ਪਾਓ ਭਾਜੀ ਬਣਾਉਣ ਨਹੀਂ ਲੱਗੇ, ਅਸੀਂ ਤਾਂ ਕੋਈ ਹੋਰ ਰੈਸਪੀ ਬਣਾਉਣ ਲੱਗੇ ਹਾਂ।
ਹੁਣ ਤੇ ਅਸੀਂ ਬਸ ਅਹ ਬਸ ਅਸੀਂ
ਬਸ ਅਸੀਂ
ਅਸੀਂ ਬਸ ਪੂਰਾ ਬਲੌਗ ਕਰ ਦਾਂਗੇ ਥੋੜਾ ਜਿਹਾ ਖਤਮ। ਜਦੋਂ ਤੁਸੀਂ ਨਹੀਂ ਲਾਈਕ ਕਰੋਗੇ, ਅਸੀਂ ਰੋਜ਼ ਹੀ ਨਹੀਂ ਬਣਾਵਾਂਗੇ।
ਚਲੋ ਆਜੋ, ਖਤਮ। ਮਿੰਟ ਕਰਕੇ ਕਹਿੰਦੇ ਆ ਵੀ ਤੁਹਾਡੀ ਕੁੜੀ ਦੇਖ ਲਓ, ਤੁਸੀਂ ਪੜ੍ਹਾਣੀ ਨਹੀਂ ਹੈਗੀ, ਵਲੌਗ ਹੀ ਬਣਵਾਣੇ ਆ ਉਹਦੇ ਕੋਲੋਂ।
ਹਾਂ, ਬਸ ਤੁਸੀਂ ਇਹ ਦੇਖੋ ਕੀ ਲੈ ਕੇ ਆਏ
ਤੇ ਆਹ ਦੇਖ ਲਓ ਤੁਸੀਂ।
ਇਹ ਸ਼ਿਮਲਾ ਮਿਰਚ ਆ ਗਈ ਹੈ ਜੀ, ਆਹ ਦੇਖੋ ਜੀ, ਸ਼ਿਮਲਾ ਮਿਰਚ ਕੱਟ ਰਹੇ ਆ ਮਨਪ੍ਰੀਤ ਕੌਰ ਜੀ।
ਸ਼ਿਮਲਾ ਮਿਰਚ ਆ ਵੀ ਆ। ਹੁਣ ਅਸੀਂ ਸਬਜ਼ੀ ਬਣਾਈ ਜਾਂਦੀ ਆ। ਮੰਮਾ ਬਸ ਬੋਲੋ, ਬੋਲੋ ਨਾ।
ਹਾਂ ਬੋਲੋ।
ਮੇਰੀ ਤੇ ਤੁਸੀਂ ਦੋਵਾਂ ਨੇ ਬੋਲਤੀ ਬੰਦ ਕੀਤੀ ਹੈ।
ਕਿਉਂ, ਕਾਹਤੋਂ?
ਲੱਗੇ ਕਿਵੇਂ ਵਲੋਗ ਬਣਾਉਣ ਦੋਵੇਂ ਜਣੇ।
ਨੰਨੇ ਦੇ ਲੈ, ਮੰਮਾ ਹੀ ਕਹਿ ਰਹੀ, ਕਹਿੰਦੀ ਬੋਲਤੀ ਬੰਦ ਕੀਤੀ ਹੋਈ ਮੇਰੀ ਤੇ ਤੁਸੀਂ ਹੈ ਕਾਕੇ।
ਬਸ ਬਸ
ਮੇਥੋਂ ਤੇ ਐਵੇਂ ਨਹੀਂ ਬਣਦਾ ਜਿਵੇਂ ਇਹ ਬਣਾਉਂਦੀ ਪਈ ਹੈ।
ਹੋਰ ਕੀ।
ਦੇਖ ਲਓ ਹੁਣ ਕੀ ਕਹਿ ਰਹੀ ਆ ਮੰਮਾ।
ਹਾਏ ਹਾਏ
ਜਿੱਦਾਂ ਜਿੱਦਾਂ ਮੈਨੂੰ ਬਣਾਉਣਾ ਆਉਂਦਾ, ਇਹਨਾਂ ਨੂੰ ਨਹੀਂ ਬਣਾਉਣਾ ਆਉਂਦਾ।
ਹਾਏ ਹਾਏ, ਕਹਿੰਦੀ ਜਿੱਦਾਂ ਮੈਨੂੰ ਬਣਾਉਣਾ ਨਾ, ਇਹਨਾਂ ਨੂੰ ਨਹੀਂ ਆਉਂਦਾ ਬਣਾਉਣਾ। ਮਨਪ੍ਰੀਤ, ਇਹ ਜ਼ਿਆਦਾ ਵੱਡੇ ਟੁਕੜੇ ਨਹੀਂ ਹੋ ਗਏ?
ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ
ਬੋਇਲ ਕਰਾਂਗੇ ਇਹਨਾਂ ਨੂੰ ਪਹਿਲਾਂ, ਐਵੇਂ ਨਹੀਂ ਕਰਨਾ ਹੈ।
ਅੱਛਾ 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 ਅੱਛਾ, ਹਾਂ, ਤੇ ਬਿਲਕੁਲ ਛੋਟੇ ਕਰਨੇ ਨਾ।
ਕਰਕੇ ਜ਼ਰੂਰ ਬਤਾਉਣਾ ਮੈਂ ਸਕੂਲ ਕਿੱਦਾਂ ਗਿਆ ਸੀ।
ਹਾਂਜੀ ਬੇਟਾ, ਕੀ ਕਹਿ ਰਹੇ ਹੋ?
ਮੈਂ ਬਸ ਬਣਾ ਵੀ ਹੋਇਆ ਬਲੌਗ।
ਬਣ ਗਿਆ ਵਲੌਗ? ਚਲ ਠੀਕ ਹੈ।
ਮੇਰਾ ਨੀ ਬਣਾਉਣਾ।
ਹਾਂ ਠੀਕ ਹੈ, ਠੀਕ ਹੈ, ਹਾਂਜੀ। ਹਾਂਜੀ, ਤੇ ਹੁਣ ਆਪਾਂ ਤਿਆਰ ਸ਼ਿਆਰ ਹੋ ਗਏ ਆ, ਸਿਰ ਸੁਰ ਧੋ ਕੇ, ਨਹਾ ਕੇ ਤੇ ਪਰਨਾ ਵਗੈਰਾ ਚੇਂਜ ਕਰਕੇ ਤੇ ਕੱਪੜੇ ਚੇਂਜ ਕਰਕੇ, ਤੇ ਇਹ ਵਲੋਗ ਨੂੰ ਆਪਾਂ ਕੰਟੀਨਿਊ ਕਰ ਰਹੇ ਹਾਂ ਤੇ ਕੰਟੀਨਿਊ ਕਰ ਰਹੇ ਹਾਂ, ਬਟ ਜਿਹੜੀ ਉਹ ਰੈਸਪੀ ਵਾਲੀ ਵੀਡੀਓ ਹੈ, ਮਨਪ੍ਰੀਤ ਇੱਕ ਮਿੰਟ ਯਾਰ, ਮਨਪ੍ਰੀਤ ਨਾ ਭਾਂਡਿਆਂ ਨੂੰ ਠੱਕ ਠੱਕ ਕਰਨ ਲੱਗ ਗਈ, ਪਤਾ ਵੀ ਵੀਡੀਓ ਮਾਈਕ ਹੈ ਨਹੀਂ ਤੇ ਆਵਾਜ਼ ਜਾਣ ਬੁੱਝ ਕੇ ਪੰਗੇ ਲੈਂਦੀਆਂ ਦੋਵੇਂ ਮਾਵਾਂ ਧੀਆਂ। ਠੀਕ ਹੈ, ਤੇ ਹੁਣ ਵੀਡੀਓ ਬਣੇਗੀ ਰੈਸਪੀ ਵਾਲੀ, ਉਹ ਸ਼ੂਟ ਕਰਕੇ ਤੇ ਫਿਰ ਆਪਾਂ ਇਹਨੂੰ ਆਪਾਂ ਕੰਟੀਨਿਊ ਕਰਦੇ। ਵਿੱਚ ਵਿੱਚ ਮੈਂ ਥੋੜੇ ਥੋੜੇ ਸ਼ਾਟ ਲਵਾਂਗਾ, ਐਚ ਵੀ ਦਿਖਾਵਾਂਗੇ ਆਪਾਂ ਤੁਹਾਨੂੰ, ਠੀਕ ਹੈ। ਅਸੀਂ ਤਿਆਰ ਕਰ ਰਹੇ ਸੀ ਸਿਸਟਮ ਜਿਹਾ ਹੈ ਨਾ, ਮੈਂ ਤੁਹਾਨੂੰ ਥੋੜਾ ਜਿਹਾ ਦਿਖਾ ਦਿੰਦਾ, ਉਹ ਵੀਡੀਓ ਅਲੱਗ ਹੈ ਨਾ ਰੈਸਿਪੀ ਵਾਲੀ, ਤਾਂ ਕਰਕੇ। ਤੇ ਆਹ ਮਾੜੀ ਚੱਕ ਕੇ ਦਿਖਾਈ ਇਹਨੂੰ, ਆਹ ਦੇਖੋ ਤੁਹਾਨੂੰ ਮੈਂ ਦਿਖਾਉਂਦਾ, ਤੇ ਆਹ ਤੁਹਾਨੂੰ ਵੀਡੀਓ 'ਚ ਦੇਖਣ ਨੂੰ ਮਿਲੇਗੀ, ਠੀਕ ਹੈ। ਮੈਂ ਤੁਹਾਨੂੰ ਸਾਰਾ ਕੁਝ ਦੱਸ ਦਿੰਦਾ, ਪੂਰੀ ਰੈਸਿਪੀ ਤੁਹਾਨੂੰ ਵੀਡੀਓ 'ਚ ਹੀ ਦੇਖਣ ਨੂੰ ਮਿਲੇਗੀ, ਠੀਕ ਹੈ ਜੀ। ਤੇ ਹੁਣ ਫਿਲਹਾਲ ਅਸੀਂ ਬੈਠੇ ਹਾਂ, ਥੋੜਾ ਜਿਹਾ ਰੈਸਟ ਕਰਦੇ ਸੀ ਤੇ ਨਾਲ ਨਾਲ ਬਣ ਰਿਹਾ ਆਪਣਾ ਸਮਾਨ ਸੌਦਾ ਜਿਹਾ, ਠੀਕ ਹੈ।
ਪਾਪਾ ਜੀ ਬੈਠ
ਤੇ ਉਹ ਪੂਰਾ ਤੁਸੀਂ ਪੂਰੀ ਵੀਡੀਓ 'ਚ ਦੇਖਿਓ, ਠੀਕ ਹੈ, ਨੈਕਸਟ ਵੀਡੀਓ ਦੇ ਵਿੱਚ।
ਹੱਥ ਯਾਰ ਨੀਚੇ ਲੱਗਦਾ ਪਿਆ ਹਨਾ।
ਪਾਪਾ ਬੈਠ ਕੇ ਵਲੋਗ ਕਰੋ,
ਹਾਂ ਹਾਂਜੀ, ਆਹ ਕਾਕੇ ਦੀ ਸਾਡੇ ਸੁਣ ਲਓ, ਕੀ ਕਹਿ, ਕੀ ਕਰਾਂ, ਬੈਠ ਕੇ ਕਰਾਂ?
ਬੈਠ ਕੇ ਕਰੋ, ਬੈਠ ਕੇ ਕਰੋ।
ਅੱਛਾ, ਉਹ ਤੇਰੀ ਦੇਖੀ ਮੈਨੂੰ ਸਿੱਟ ਦੇਣਾ ਸੀ ਇਹਨੇ।
ਦੁਬਾਰਾ ਕਰ ਲਿਆ।
ਥੱਪੜ ਮਾਰ ਯਾਰ, ਮੈਂ ਗਿਰ ਜਾਣਾ ਸੀ ਮਨਪ੍ਰੀਤ ਬਹੁਤ ਜ਼ੋਰ ਨਾਲ। ਦੇਖ ਲਓ ਸ਼ਰਾਰਤ ਇਹਦੀ ਕਿਸ ਲੈਵਲ ਤੱਕ ਜਾ ਰਹੀ, ਮੈਂ ਡਿੱਗ ਜਾਣਾ ਸੀ ਹੁਣ।
ਦਿਓ, ਉਹ ਦਿਓ।
ਬਦਤਮੀਜ਼। ਆਹ ਦੇਖੋ ਜੀ, ਨੰਨੂ ਸਾਡਾ ਕੀ ਕਰ ਰਿਹਾ ਏ, ਕੀ ਕਰ ਰਿਹਾ ਤੂੰ ਹੈ ਕਾਕੇ?
ਆਟਾ ਗੁੰਨ ਰਹੀ ਹਾਂ।
ਆਟਾ ਗੋਨੀ ਤੇ ਮਿੱਟੀ ਨਾਲ ਦੇਖੋ ਖੇਡਣ ਦੀ ਆ, ਚੁੱਲ੍ਹੇ ਦੀ ਮਿੱਟੀ ਆ।
ਹਾਂ, ਖੀਰ ਮੁੰਡਾ
ਧੋ ਲਈਆਂ ਨੇ ਹਲੇ ਲਾਇਆ ਪਈਆਂ ਨੇ।
ਆ ਤੰਦੂਰ ਪਿਆ ਸਾਡਾ ਨਾਲ ਹੀ।
ਤੋੜਾ ਜਗੜ ਉੱਤੇ ਪਾਵਾਂਗੇ।
ਹਾਂਜੀ ਹਾਂਜੀ,
ਇੱਕ ਇੱਕ ਟੋਕਰੀ ਦੀਆਂ ਇੱਕ ਵਿੱਚ ਤੇ ਇਹ
ਮੰਮਾ, ਓ ਮੰਮਾ।
ਹਾਂਜੀ, ਤੇ ਹੁਣ ਅਸੀਂ ਬੈਠੇ ਸੀ ਛੱਤ ਤੇ, ਤੇ ਨੰਨੂ ਮਿੱਟੀ ਨਾਲ ਖੇਡ ਰਹੀ ਆ ਤੇ ਇਧਰ ਮੰਮੀ ਹੁਣੀ ਪੱਗਾਂ ਸੁੱਕਣੇ ਪਾਣ ਆਏ ਸੀ ਤੇ ਬਹੁਤ ਸੋਹਣੀ ਸੋ- ਠੰਡੀ ਜੀ ਹਵਾ ਚੱਲ ਰਹੀ ਆ। ਆਹ ਦੇਖੋ।
ਮੰਮਾ, ਮੈਂ ਨਾ ਥੋੜੀ ਆਂਦੀ ਹੁੰਦੀ, ਤੁਸੀਂ ਬੋਲਦੇ
ਇੱਧਰ ਸ਼ਰਾਰਤਾਂ ਚੱਲ।
ਮਾਮੀਆ, ਤੂੰ ਇੱਧਰ ਆ ਜਾ, ਛੱਡ ਦੇ।
ਆਪਣਾ ਆਪਣਾ ਪੂਰਾ ਸੋਨਾ ਦੇ ਜਿਹੜਾ ਵੀ ਤੇਰਾ ਹੈਗਾ ਵਾ, ਖਜ਼ਾਨਾ।
ਮੈਨੂੰ ਕਹਿੰਦੀ ਐ ਤੇ ਇਹ ਡੀਜੇ ਪਿਆ ਤੇ ਕਹਿੰਦੀ ਐ ਮੰਮੀ ਇਹ ਆਪਣਾ ਡੀਜੇ ਚੁੱਕ ਚੁੱਕ ਲੈ, ਜਦੋਂ ਮਨੀ ਦਾ ਵਿਆਹ ਹੋਵੇਗਾ ਨਾ ਤੇ ਫੇਰ ਇਹ ਵਜਾ ਕੇ ਤੇ ਨੱਚੀ।
ਫਿਰ ਠੀਕ ਹੈ, ਮੈਂ ਨਾ ਪਰਸ ਲੈ ਕੇ ਆਂਦੀ ਹੁੰਦੀ। ਯਾਰ ਰੁਕੋ, ਚੁੱਪ ਹੋ ਜਾਓ, ਚੁੱਪ ਹੋ ਜਾਓ, ਸਭ ਚੁੱਪ ਹੋ ਜਾਓ ਨੇ।
ਆ ਸਪੀਕਰ ਪਿਆ ਹੋਇਆ ਪੁਰਾਣਾ।
ਪਾਪਾ, ਮੰਮ, ਦਾਦੀ, ਮੈਂ ਨਾ ਥੋੜੀ ਆਂਦੀ, ਤੂੰ ਬੋਲਦੀ हमने ਚੁੱਪ ਚਾਪ ਕਰਕੇ ਗਹਿਣੇ ਦੇ, ਫਿਰ ਮੈਂ ਨਾ ਦੇ ਲੈਂਦੀ।
ਮਾਨਿਆ, ਇੱਧਰ ਆ।
ਫਿਰ ਨਾ ਮੈਂ ਬੋਲਦੀ ਰੁਕ ਜਾ।
ਇਹ ਚੱਕ।
ਅੱਛਾ, ਚੁੱਪ ਚਾਪ ਕਰਕੇ ਨਾ ਆਪਣੇ ਗਹਿਣੇ ਦੇ।
ਚਲ ਠੀਕ ਹੈ। ਹਾਂ,
ये ले।
ਇੱਥੇ ਰੱਖ।
ਲਿਆ।
ਅੱਛਾ।
ये लो मेरे इयरिंग, ये लो मेरे चूड़ियां, ये लो।
ਲੈ। ਲਿਆਓ। ਲਿਆਓ।
कुत्ते इसको पाके औरत मंजा।
ਓਏ ਹੋਏ,
तो मैं औरत ही हूँ तो पहनूंगी तो।
ਉਹ ਨਹੀਂ ਨਹੀਂ, ਉਹ ਐਕਟਿੰਗ ਕਰ ਰਹੀ ਹੈ ਨਾ।
अच्छा अच्छा।
ਹਾਂਜੀ ਹਾਂਜੀ। ਚਲੋ ਜੀ, ਇਸ ਵਲੌਗ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਐਂਡ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।
ਇਸ ਬਲੌਗ ਦੇ ਵਿੱਚ
ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਬਟਨ ਦਬਾ ਦਿਓ ਸਬਸਕ੍ਰਾਈਬ ਵਾਲਾ, ਯੈਸ, ਲਾਈਕ ਵਾਲਾ ਵੀ।
ਨੀਚੇ ਵਾਲਾ ਬਟਨ ਦਬ ਦੋ, ਨੀਚੇ ਵਾਲਾ, ਲਾਈਕ ਵਾਲਾ ਵੀ, ਸਬਸਕ੍ਰਾਈਬ ਵਾਲਾ ਵੀ।
ਚਲੋ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਏ ਬਾਏ, ਸਤਿ ਸ਼੍ਰੀ ਅਕਾਲ।